ਤੁਸੀਂ ਉਹ ਜੋ ਦੇਖ ਰਹੇ ਹੋ 3060 DI HT C mash, ਇਹ ਟਰੈਕਟਰ 65 HP range ਦੇ ਵਿੱਚ ਹੈਗਾ ਔਰ ਇਸ ਟਰੈਕਟਰ ਦਾ ਜਿਹੜਾ ਇੰਜਨ ਹੈ ਉਹ 4000 cc ਤੋਂ ਉੱਪਰ ਹੈ ਔਰ 4 ਸਿਲੰਡਰ ਦੇ ਵਿੱਚ ਅਵੇਲੇਬਲ ਹੈ ਤੇ ਇਹਦੀਆਂ ABCD speed ਹੈਗੀਆਂ ਨੇ। ਗੇਅਰ PTO ਜਿਹੜਾ ਇਹਨਾਂ ਦਾ GPTO ਹੈਗਾ, ਗੇਅਰਾਂ ਦੇ ਵਿੱਚ ਵੀ PTO available ਹੈਗੀ ਹੈ ਤੇ ਸਿੰਪਲ 540 ਵੀ ਹੈਗੀ ਹੈ। ਤੇ ਲਿਫਟਿੰਗ ਕਪੈਸਿਟੀ ਇਹਦੀ ਟਰੈਕਟਰ ਦੀ ਹੈਗੀ ਹੈ ਤਕਰੀਬਨ 2200 kg ਦੀ ਤੇ ਟਾਇਰ 16/928 ਦੇ ਤੇ ਅਗਲੇ 750 ਦੇ। ਤੇ ਬਾਕੀ ਲੁੱਕ ਵਾਈਜ਼ ਬਹੁਤ ਅੱਛਾ ਟਰੈਕਟਰ ਹੈ। ਜਿਹੜੀ ਇਹਦੀ ਗਰਾਊਂਡ ਕਲੀਅਰੈਂਸ ਹੈ ਉਹ ਆਮ ਟਰੈਕਟਰਾਂ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੈ। ਓਵਰਆਲ ਪ੍ਰੋਫਾਈਲ ਹੈ ਜਿਹੜੀ ਟਰੈਕਟਰ ਦੀ ਬਹੁਤ ਅੱਛੀ ਹੈ। ਕਲੱਚ ਟਾਈਪ 12 ਇੰਚ ਕਲੱਚ ਤੇ ਇੰਡੀਪੈਂਡੈਂਟ PTO clutch, reverse PTO। ਬਾਕੀ ਟਾਇਰ ਤੁਹਾਨੂੰ ਪਤਾ ਹੈ ਜ਼ਿਆਦਾਤਰ ਲੋਕ MRF ਪਸੰਦ ਕਰਦੇ ਨੇ।
ਇਹ ਮਾਡਲ ਹੈਗਾ ਜੀ 3060 DIHT। DIHT ਦਾ ਮੀਨਿੰਗ ਹੋ ਗਿਆ direct injection high torque. Synchromesh gear ਦੇ ਵਿੱਚ ਆ ਜੀ ਇਹ। ਇਹਨਾਂ ਦਾ ਸਾਡਾ indofarm ਦਾ ਕੰਪਨੀ ਦਾ ਆਪ ਦੀ ਉਹ ਇਹਨਾਂ ਦਾ ਢਲਾਈ ਪਲਾਂਟ ਆ, ਜਿੱਥੇ ਇਹ ਆਪ ਇਹ ਇੰਜਨ ਅਤੇ ਗੇਅਰ ਆਪ ਕਾਸਟ ਕਰਦੇ ਨੇ। ਬਾਕੀ ਜਿਹੜੀਆਂ ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਇਹਦੇ ਵਿੱਚ, ਉਹ ਜਿਵੇਂ ਸਾਰੇ ਬ੍ਰਾਂਡਸ ਦੀਆਂ ਲੱਗੀਆਂ ਹੋਈਆਂ, ਜਿਵੇਂ ਬੋਸ਼ ਦਾ ਪੰਪ ਹੋ ਗਿਆ ਜੀ, MRF ਦੇ ਟਾਇਰ ਹੋ ਗਏ, ਸਪਾਰਕ ਮਿੰਡਾ ਦੀ ਸੈਲਫ ਹੋ ਗਈ ਜੀ। ਜਿਹੜੀਆਂ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਬਾਕੀ ਨੇ, ਉਹ ਸਾਰੀਆਂ different types of good brands ਦੀਆਂ ਨੇ। ਜਿਹੜੀ ਬਾਕੀ ਆਪਣਾ ਇਹ ਜਿਵੇਂ ਗੇਅਰ ਹੋ ਗਿਆ ਜੀ, ਇੰਜਨ ਹੋ ਗਿਆ, ਇਹ ਸਾਡੀ ਕੰਪਨੀ ਆਪ ਤਿਆਰ ਕਰਦੀ ਹੈ ਜੀ। ਇਹਦੇ ਕਰਕੇ ਸਾਡਾ ਟਰੈਕਟਰ ਦਾ ਤੁਸੀਂ ਆਪ ਵੀ ਦੇਖ ਸਕਦੇ ਆ, ਸਾਡਾ ਟਰੈਕਟਰ ਸਭ ਤੋਂ ਲੰਬਾ ਹੈ ਜੀ ਇਹੀ ਕੈਟਾਗਰੀ ਦੇ ਵਿੱਚ, ਉੱਚਾ ਵੀ ਹੈ ਜੀ, 7 ਇੰਚ ਉੱਚਾ ਹੈ ਜੀ ਇਹ, ਆਮ ਕੋਈ ਵੀ ਟਰੈਕਟਰ ਜਿਹੜਾ ਆਪਾਂ ਦੇਖੀਏ ਕੋਈ। ਹਾਂਜੀ।
ਤੇ ਵੀਰ ਜੀ, ਇਹਦੀ ਜਿਹੜੀ ਇੰਜਨ ਦੀ ਕਿਊਬਿਕ ਕਪੈਸਿਟੀ ਆ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ, ਕੀ ਕੀ ਕਿਊਬਿਕ ਕਪੈਸਿਟੀ ਹੈ ਜੀ ਇਹਦੀ?
ਹਾਂਜੀ, ਸਰ, ਇਹਦੇ ਵਿੱਚ ਜਿਹੜਾ ਇੰਜਣ ਆ, ਉਹ ਜਿਵੇਂ 5911 ਵਿੱਚ ਚੀਟਰ ਦਾ ਇੰਜਣ ਆਉਂਦਾ ਸੀਗਾ ਪਹਿਲਾਂ HMT ਵਾਲਾ, ਉਹੀ ਇੰਜਣ ਆ ਜੀ ਇਹਦੇ ਵਿੱਚ।
ਹਾਂਜੀ, ਓਕੇ
ਇਹਦਾ ਹੈਗਾ 4088 ਦਾ ਇੰਜਣ ਆ, 105 mm ਬਾਈ 118 mm ਦਾ ਪਿਸਟਨ ਸਾਈਜ਼ ਤੇ ਸਟ੍ਰੋਕ ਆ, ਜਿਹੜਾ ਬਹੁਤ ਬੜਾ ਏ।
ਓਕੇ, ਠੀਕ ਹੈ ਸਰ,
ਇਹ ਤੋਂ ਬੜਾ ਜੀ ਸਟ੍ਰੋਕ ਹੈ ਨਹੀਂ ਕੋਈ ਵੀ ਆਪਾਂ ਹੋਰ ਬ੍ਰਾਂਡਸ ਦੇ ਵਿੱਚ ਆਪਾਂ ਦੇਖੀਏ।
ਓਕੇ
ਉਹ ਰੀਜ਼ਨ ਕਰਕੇ ਹੀ ਇਹਦਾ ਜਿਵੇਂ ਆਪਾਂ ਕਹਿ ਜਾਈਏ ਵੀ ਤੇਲ ਜ਼ਿਆਦਾ ਖਿੱਚ ਕੇ ਉਹਦਾ ਪਿਸਟਨ ਸਾਈਜ਼ ਬੜੇ ਹੋਣ ਕਰਕੇ ਜ਼ੋਰ ਜ਼ਿਆਦਾ ਵੱਜਦਾ ਜੀ ਇਹਦੇ ਵਿੱਚ, ਜ਼ੋਰ ਵੀ ਜ਼ਿਆਦਾ ਹੈ ਜੀ, ਫਿਊਲ ਐਫੀਸ਼ੀਐਂਸੀ ਵੀ ਘੱਟ ਆ।
okay okay okay
ਫਿਊਲ efficiency ਤੁਹਾਡੇ ਵਰਗੇ ਫਾਰਮਰ ਸਾਨੂੰ ਜਿਨ੍ਹਾਂ ਨੇ ਸਾਡਾ ਟਰੈਕਟਰ ਲਿੱਤਾ ਹੈ ਜੀ, ਉਹੀ ਸਾਨੂੰ ਆ ਕੇ ਦੱਸਦੇ ਆ ਵੀ ਜੀ ਸਾਡੀ ਵਹਾਈ ਦੇ ਵਿੱਚ ਸਾਡਾ ਵੀ ਅਸੀਂ ਜੇ ਇੰਨੇ ਕਿੱਲੇ ਬੀਜਦੇ ਸੀਗੇ ਤਾਂ ਸਾਡਾ ਇਸ ਵਾਰ 80 ਲੀਟਰ ਦਾ ਤੇਲ ਖਰਚਾ ਘੱਟ ਆਇਆ।
okay okay, ਹੂੰ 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 ਓਕੇ,
ਜਾਂ ਜਿਵੇਂ ਹੁਣ ਭੱਠੇ ਵਾਲੇ ਲੈ ਕੇ ਜਾਂਦੇ ਨੇ ਸਾਡੇ ਕੋਲ ਟਰੈਕਟਰ ਜਾਂ ਮਿੱਟੀ ਵਾਲੇ ਕਿਰਾਏ ਵਾਲੇ ਲੈ ਕੇ ਜਾਂਦੇ ਨੇ, ਉਹ ਵੀ ਸਾਨੂੰ ਦੱਸਦੇ ਨੇ ਵੀ ਸਾਡਾ ਗੇੜੇ ਦੇ ਵਿੱਚ ਜਿਵੇਂ ਖਾਲੀ ਲੋਡ ਦੇ ਵਿੱਚ ਚੱਲ ਰਿਹਾ ਤਾਂ ਬਹੁਤ ਸਾਡਾ ਤੇਲ ਖਰਚਾ ਘੱਟ ਹੈ।
ਹੂੰ ਹੂੰ
ਜਿਵੇਂ ਬਾਕੀ ਬ੍ਰਾਂਡਸ ਦੇ ਆਪਾਂ ਦੇਖੀਏ ਤਾਂ ਉਹ ਜਿੰਨਾ ਹੀ ਤੇਲ ਖਰਚਾ ਉਹਨਾਂ ਦਾ ਚਲਾਈ ਦੇ ਵਿੱਚ ਹੁੰਦਾ, ਲੋਡ ਦੇ ਵਿੱਚ ਹੁੰਦਾ, ਉਨਾ ਹੀ ਉਹ ਰੋਡ 'ਤੇ ਲੈ ਕੇ ਜਾਂਦੇ ਨੇ ਜੀ।
ਹੂੰ ਓਕੇ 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 ਲੋਡ ਤੇ ਆ। ਓਕੇ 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 ਤੇ ਵੀਰ ਜੀ, ਇਹਦਾ ਮੈਂ ਤੁਹਾਨੂੰ ਮਾਫ ਕਰਨਾ, ਇਹਦੇ ਗੇਅਰ ਦੀ ਕੀ ਸਿਸਟਮ ਹੈ ਔਰ ਇਹ 3 ਸਪੀਡ 'ਚ ਆ ਰਿਹਾ ਜਾਂ 2 ਸਪੀਡ 'ਚ ਆ ਰਿਹਾ ਹੈ?
ਇਹ ਰੀਜ਼ਨ ਕਿਉਂ? ਹਾਂਜੀ ਸਰ, ਇਹ ਨਾ 2 ਨਾ 3 ਸਰ, ਇਹ 4 ਸਪੀਡ ਗੇਅਰ ਆ ਇਹਨਾਂ ਦਾ।
ਓਕੇ ਸਰ,
ਹਰੇਕ ਗੇਅਰ ਦੇ ਵਿੱਚ ਆਪਾਂ ਨੂੰ 4 ਸਪੀਡਾਂ ਮਿਲ ਰਹੀਆਂ ਨੇ ਜੀ, ਜਿਵੇਂ A B C D।
ਠੀਕ ਹੈ ਸਰ।
ਇਹਦਾ ਫਾਇਦਾ ਇਹ ਹੋਊਗਾ ਜਿਵੇਂ ਜਿਸ ਟਾਈਪ ਦਾ ਵੀ ਤੁਸੀਂ, ਕਿਉਂਕਿ ਹੁਣ ਸਰ ਮਸ਼ੀਨਰੀ ਸਾਰੀ ਉਹ ਨਿਊ ਟੈਕਨੋਲੋਜੀ ਦੀ ਆ ਰਹੀ ਆ।
ਓਕੇ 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 ਹਾਂਜੀ, ਹੈਵੀ ਮਸ਼ੀਨਰੀ ਹੈਗੀ ਆ।
ਹਾਂਜੀ, ਡਿਫਰੈਂਟ ਟਾਈਪਸ ਦੀ ਉਹਨਾਂ ਦੀ ਗਰਾਰੀਆਂ ਹੁੰਦੀਆਂ ਨੇ, ਤਾਂ ਉਹ ਸਪੀਡ ਮੈਚ ਕਰਨ ਵਾਸਤੇ ਇੰਨੇ ਆਪਸ਼ਨ ਦਿੱਤੇ ਜਾ ਰਹੇ ਨੇ।
ਹੂੰ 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 ਠੀਕ ਹੈ।
ਹਾਂਜੀ
ਇਹ ਜਿਹੜਾ ਟਰੈਕਟਰ ਹੁਣ ਦੇਖ ਰਹੇ ਆ ਵੀਰ ਜੀ 3055 NV, ਤੇ ਇਹਦਾ ਕੀ HP range ਹੈ ਤੇ ਦੂਸਰੇ ਟਰੈਕਟਰ ਨਾਲੋਂ ਇਹਦੇ 'ਚ ਕੀ ਫਰਕ ਹੈ?
ਸਰ, ਇਹ 3055 ਜਿਹੜਾ NV ਹੈ ਜੀ, ਜਿਹੜਾ ਆਪਾਂ ਪਹਿਲਾਂ ਦੇਖਿਆ ਸੀ ਉਹ 3060 DI HT ਦੇਖਿਆ ਸੀਗਾ, ਇਹ ਹੈਗਾ 3055 NV।
ਠੀਕ ਹੈ। Okay,
ਇਹ ਸਰ ਹੈਗਾ 3 ਸਿਲੰਡਰ ਦੇ ਵਿੱਚ ਟਰੈਕਟਰ ਹੈ, ਤੇ ਜਿਹੜਾ ਦੂਜਾ ਸੀਗਾ ਉਹ 4 ਸਿਲੰਡਰ ਸੀਗਾ ਜੀ।
ਠੀਕ ਹੈ ਜੀ। ਓਕੇ ਜੀ।
ਹਾਂਜੀ, ਫਰਕ ਇਹ ਹੈ ਜੀ, ਇਹ 55 ਹਾਰਸ ਪਾਵਰ ਦਾ ਹੈ ਜੀ, ਉਹ 65 ਹਾਰਸ ਪਾਵਰ ਦਾ ਸੀਗਾ।
ਹਾਂਜੀ, ਠੀਕ ਹੈ। ਹਾਂਜੀ ਵੀਰ ਜੀ, ਇਹਦੀ ਟਰੈਕਟਰ ਦੀ ਜੋ 3055 NV model ਹੈ, ਇਹਦੀ ਲਿਫਟ ਕਪੈਸਿਟੀ ਕੀ ਹੈ ਵੀਰ ਜੀ?
ਸਰ, ਇਹ ਜਿਹੜੀ ਲਿਫਟ ਕਪੈਸਿਟੀ ਆ ਉਹ 1800 kg lift capacity ਹੈ ਇਹਦੀ, ਜਿਹੜੀ ਕਾਫੀ ਜ਼ਿਆਦਾ ਹੁੰਦੀ ਆ 3 ਸਿਲੰਡਰ ਦੇ ਟਰੈਕਟਰ ਵਾਸਤੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਤੇ ਸਰ, ਇਹਦੇ ਮਤਲਬ ਮਾਡਲਸ ਜਿਹੜੇ ਨੇ 3 ਸਪੀਡ 'ਚ ਅਵੇਲੇਬਲ ਨੇ ਕਿ 2 ਸਪੀਡ 'ਚ ਵੀ ਆਉਂਦਾ ਕੋਈ?
ਹਾਂਜੀ ਸਰ, ਇਹਦੇ ਦੋਨੇ ਮਾਡਲ ਅਵੇਲੇਬਲ ਨੇ, 2 ਸਪੀਡ ਦੇ ਵਿੱਚ ਵੀ ਅਵੇਲੇਬਲ ਨੇ, 4 ਸਪੀਡ ਦੇ ਵਿੱਚ ਵੀ। ਜਿਸ ਟਾਈਪ ਦੀ ਕਸਟਮਰ ਦੀ ਸਹੂਲਤ ਹੁੰਦੀ ਹੈ ਜੀ, ਉਸ ਟਾਈਪ ਦਾ ਕਸਟਮਰ ਮਾਡਲ ਲੈ ਲੈਂਦਾ।
ਠੀਕ ਹੈ ਜੀ।
ਦੂਜਾ ਜੀ, ਇਹਦੇ ਵਿੱਚ ਦੂਜੀ ਮੋਡੀਫਿਕੇਸ਼ਨ ਵੀ ਹੁੰਦੀ ਹੈ, ਜਿਵੇਂ ਇਹਦੇ ਵਿੱਚ ਹੈਗੇ ਨੇ 14 ਦੇ ਟਾਇਰਾਂ ਦੇ ਵਿੱਚ ਵੀ ਆਉਂਦਾ ਇਹ, 16 ਦੇ ਟਾਇਰਾਂ ਦੇ ਵਿੱਚ ਵੀ ਆਉਂਦਾ ਸਰ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ, ਕਸਟਮਰ ਨੀਡ ਆ।
ਅਕੋਰਡਿੰਗ ਟੂ ਮਤਲਬ ਕਸਟਮਰ ਦੀ ਜਿਹੜੀ ਡਿਮਾਂਡ ਹੈ, ਉਹਦੇ ਤੇ ਤੁਸੀਂ ਦੋਨੇ ਤਰ੍ਹਾਂ ਦੇ ਟਾਇਰ ਜਿਹੜੇ ਨੇ ਅਵੇਲੇਬਲ ਕਰਵਾ ਦਿੰਦੇ ਨੇ।
ਹਾਂਜੀ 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 ਹਾਂਜੀ। ਤੀਜਾ ਫਿਰ ਸਰ 4x4 ਹੋ ਗਿਆ।
ਓਕੇ।
ਜੇ ਆਪਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ 3060, ਉਹ ਵੀ ਨਾਰਮਲ ਦੇ ਵਿੱਚ ਵੀ ਆਉਂਦਾ ਹੈ।
ਹੂੰ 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 ਹੂੰ
ਫਿਰ ਜੇ ਆਪਾਂ 4x4 ਦੇ ਵਿੱਚ ਉਹਨੂੰ ਚਾਹੁੰਦੇ ਆ, ਉਹ ਉਵੇਂ ਵੀ ਸਰ ਆ ਜਾਂਦਾ ਹੈ, ਉਵੇਂ ਹੀ ਇਹ ਵੀ ਉਵੇਂ ਹੀ ਹੁੰਦਾ ਸਰ।
ਠੀਕ ਠੀਕ ਹੈ ਸਰ, ਠੀਕ ਹੈ।
ਹਾਂਜੀ
ਟਰੈਕਟਰ ਦੀ ਲੁੱਕ ਬਹੁਤ ਬੜੀ ਅੱਛੀ ਹੈ। ਤੇ ਇਹ ਕਿਹੜੇ ਕਿਹੜੇ ਕਲਰ ਦੇ ਵਿੱਚ ਵੀਰ ਜੀ ਅਵੇਲੇਬਲ ਹੋ ਜਾਂਦਾ ਇਹ?
ਸਰ, ਮੋਸਟਲੀ ਤਾਂ ਕੰਪਨੀ ਜਿਹੜਾ ਹੁਣ ਕਰ ਰਹੀ ਆ ਉਹ ਗ੍ਰੀਨ ਦੇ ਵਿੱਚ ਕੱਢ ਰਹੇ ਆ ਸਾਰੇ, ਪਰ ਅਕੋਰਡਿੰਗ ਟੂ ਕਸਟਮਰ ਨੀਡ, ਕਿਉਂਕਿ ਇਹਨਾਂ ਦੀ ਸਰ ਬਾਹਰ ਐਕਸਪੋਰਟ ਬਹੁਤ ਆ, ਜਿਵੇਂ ਬੰਗਲਾਦੇਸ਼ ਵਗੈਰਾ ਜਾਂ ਇੱਧਰ ਅਰਬ ਕੰਟਰੀਜ਼ ਦੇ ਵਿੱਚ ਐਕਸਪੋਰਟ ਕਰਦੇ ਨੇ ਇਹ, ਜਿਹੜਾ ਉੱਥੇ ਟਰੈਕਟਰ ਭੇਜਦੇ ਨੇ ਇਹ ਬਲੂ ਅਤੇ ਰੈੱਡ ਔਰੇਂਜ ਕਲਰ ਐਸ ਜੇ ਵੀ ਭੇਜਦੇ ਨੇ।
ਓਕੇ, ਠੀਕ ਹੈ ਜੀ। ਠੀਕ ਹੈ।
ਉਰੇ ਵੀ ਸਰ ਜਿਸ ਟਾਈਪ ਦੀ ਕਸਟਮਰ ਦੀ ਨੀਡ ਆ, ਜੇ ਹੁਣ ਅਸੀਂ ਪਿਛਲੇ ਜੇ ਥੋੜ੍ਹੇ ਦਿਨ ਪਹਿਲਾਂ ਅਸੀਂ ਕਈਆਂ ਨੂੰ ਦਿੰਦੇ ਆ ਡਿਲੀਵਰੀ, ਉਹ ਬਲੂ ਕਲਰ ਦੇ ਵਿੱਚ ਚਾਹੁੰਦੇ ਆ ਵੀ ਸਾਨੂੰ ਬਲੂ ਦੇ ਵਿੱਚ ਦਿਓ, ਫਿਰ ਅਸੀਂ ਬਲੂ ਦੇ ਵਿੱਚ ਵੀ ਅਵੇਲੇਬਲ ਕਰਵਾ ਦਿੰਦੇ ਆ ਇਹਨਾਂ ਨੂੰ।
ਹੂੰ ਹੂੰ ਠੀਕ ਹੈ। Okay sir, okay.
ਹਾਂਜੀ
Double distributor ਹੈ ਪਿੱਛੇ, ਜਿਹੜਾ ਕਿ ਕੰਪਿਊਟਰ ਲੇਜ਼ਰ ਕਰਾ ਵਾਸਤੇ ਜ਼ਰੂਰੀ ਆ। ਓਵਰਆਲ ਬਿਲਟ ਕੁਆਲਿਟੀ ਅੱਛੀ ਟਰੈਕਟਰ ਦੀ ਬਣਾਈ ਗਈ ਹੈ।
ਸਟ੍ਰੇਟ ਐਕਸਲ ਹੈ ਔਰ ਤੇਲ 'ਚ ਡੁੱਬੀਆਂ ਹੋਈਆਂ ਬ੍ਰੇਕਾਂ ਨੇ। ਜੋ ਇਹ ਮਾਡਲ ਤੁਸੀਂ ਦੇਖ ਰਹੇ ਹੋ, ਇਹ indofarm ਦਾ 3055, ਇਹ ਤਿੰਨ ਸਿਲੰਡਰ 'ਚ ਅਵੇਲੇਬਲ ਹੈਗਾ ਇਹ ਟਰੈਕਟਰ। ਓਵਰਆਲ ਬਿਲਟ ਕੁਆਲਿਟੀ ਬਹੁਤ ਅੱਛੀ ਹੈ। ਤੇਲ 'ਚ ਡੁੱਬੀਆਂ ਹੋਈਆਂ ਬ੍ਰੇਕਾਂ ਨੇ। 3 ਸਪੀਡ ਔਰ 2 ਸਪੀਡ 'ਚ ਦੋਨਾਂ 'ਚ ਅਵੇਲੇਬਲ ਹੈਗਾ। Independent PTO clutch, lifting capacity 1800 kg, tyre 16 9 28 ਤੇ 14 9 28 ਦੋਨੇ ਆਪਸ਼ਨ ਦੇ ਵਿੱਚ ਮਿਲ ਜਾਂਦਾ ਹੈ। ਜਿਸ ਤਰ੍ਹਾਂ ਦੀ ਕਸਟਮਰ ਦੀ ਡਿਮਾਂਡ ਹੁੰਦੀ ਹੈ, ਉਸ ਤਰ੍ਹਾਂ ਦਾ ਏਜੰਸੀ ਅਵੇਲੇਬਲ ਕਰਾਉਂਦੀ ਹੈ। ਵੀਰ ਜੀ, ਇਹਦੇ ਟਰੈਕਟਰ ਦੇ, ਦੋਨਾਂ ਦੇ ਟਰੈਕਟਰਾਂ ਦੇ ਵਿੱਚ weight ਦਾ ਕੀ ਕੀ ਫਰਕ ਹੈਗਾ?
ਹਾਂਜੀ ਸਰ, ਇਹ ਬਹੁਤ ਹੈਵੀ ਡਿਊਟੀ ਟਰੈਕਟਰਸ ਨੇ, ਕਿਉਂਕਿ ਸਾਡਾ ਆਪ ਦੀ ਉਹ ਮੈਨੂਫੈਕਚਰਿੰਗ ਆ ਸਾਰੀ, ਤਾਂ ਕਰਕੇ ਜੇ ਆਪਾਂ ਕਹੀਏ ਇੱਕ ਤਰ੍ਹਾਂ ਦਾ ਲੋਹਾ ਥੋਪਿਆ ਹੋਇਆ ਜੀ, ਉਵੇਂ ਹੀ ਚੀਜ਼ ਆ ਜੀ ਇਹ।
ਹੂੰ ਹੂੰ ਹੂੰ
ਜਿਵੇਂ ਹੁਣ ਇਹ 55 HP ਦਾ ਟਰੈਕਟਰ ਹੈ ਜੀ, ਇਹਦੀ ਤਕਰੀਬਨ weight ਜੀ 25 ਤੋਂ 26 ਕੁਆਂਟਲ ਦੇ ਵਿੱਚ ਵਿੱਚ ਇਹਦਾ weight ਹੈ ਜੀ। ਤੇ ਜਿਹੜਾ ਦੂਜਾ ਆਪਣਾ ਆਹ 60 65 ਪਾਵਰ ਦਾ ਟਰੈਕਟਰ ਹੈ ਜੀ, ਇਹਦਾ ਹੈਗਾ ਜੀ 27 ਤੋਂ 28 ਕੁਆਂਟਲ weight ਜੀ।
ਓਕੇ ਜੀ,
ਇਹ ਅਨਲੋਡਡ weight ਹੁੰਦਾ ਹੈ, ਜਿਵੇਂ ਟਾਇਰ ਟੂਰ ਜਾਂ ਹੋਰ ਚੀਜ਼ਾਂ ਛੱਡ ਕੇ ਜਿਹੜਾ ਇਹਦੇ ਵਿੱਚ ਇਕੱਲਾ ਆਪ ਦਾ weight ਹੁੰਦਾ ਜੀ ਇਹਦਾ।
ਠੀਕ ਹੈ, ਮਤਲਬ ਅੱਛੀ ਅੱਛੀ ਬਿਲਟ ਕੁਆਲਿਟੀ।
ਹਾਂਜੀ, ਜੇ ਆਪਾਂ ਓਵਰਆਲ weight ਲਾਈਏ ਜੀ, ਫਿਰ ਤਾਂ ਜੀ ਕਾਫੀ ਚਲੇ ਜਾਂਦਾ, 3 30 ਤੋਂ ਉੱਪਰ ਚਲੇ ਜਾਂਦਾ ਜੀ।
ਹਾਂ, ਓਕੇ, ਠੀਕ ਹੈ ਸਰ, thank you.
ਹਾਂਜੀ।
ਸਭ ਤੋਂ ਜ਼ਰੂਰੀ ਤੇ ਮੇਨ ਕੁਐਸਚਨ ਹੈ ਜਿਹੜਾ ਵੀ ਸਾਡੇ ਇਹਨਾਂ ਟਰੈਕਟਰਾਂ ਦੇ ਉੱਤੇ ਮਤਲਬ ਫਾਈਨਾਂਸ ਫੈਸਿਲਿਟੀ ਕਿਹੜੇ ਕਿਹੜੇ ਬੈਂਕ ਅਵੇਲੇਬਲ ਕਰਾਉਂਦੇ ਵੀਰ ਜੀ?
ਹਾਂਜੀ ਸਰ, ਸਾਡਾ ਮਕਸਦ ਇਹੀ ਆ ਮੇਨਲੀ, ਅਸੀਂ ਆਪਾਂ ਗੁਰਸਿੱਖ ਆਪਾਂ ਬੰਦੇ ਆ ਸਾਰੇ, ਆਪਾਂ ਡੀਲ ਵੀ ਆਪਾਂ ਉਵੇਂ ਹੀ ਕਰਨਾ ਚਾਹੁੰਦੇ ਆ ਬਈ ਆਪਾਂ ਜਿਹੜਾ ਕਸਟਮਰ ਦਾ ਫਾਇਦਾ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ। ਤਾਂ ਕਰਕੇ ਅਸੀਂ ਸਰ ਸਾਰੇ ਗਵਰਨਮੈਂਟ ਸੈਕਟਰ ਦੇ ਜਿਹੜੇ ਬੈਂਕ ਨੇ ਆ, ਆਪਣੇ ਪੰਜਾਬ ਦੇ ਲਾ ਲਓ ਜਾਂ ਸੈਂਟਰ ਦੇ ਲਾ ਲਓ, ਸਾਰਿਆਂ ਨਾਲ ਟਾਈ ਅਪ ਹੈਗਾ।
ਹੂੰ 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 ਹਾਂਜੀ,
ਜਿਵੇਂ PNB ਹੋ ਗਿਆ ਜੀ, Bank of Baroda, State Bank of India ਹੋ ਗਿਆ, ਬੈਂਕ ਆਫ ਇੰਡੀਆ ਹੋ ਗਿਆ ਜੀ, ਇਹ ਸਾਰਿਆਂ ਨਾਲ ਵੀ ਹੈਗੇ।
ਠੀਕ ਹੈ।
ਬਾਕੀ ਸਰ ਪ੍ਰਾਈਵੇਟ ਸੈਕਟਰ ਨਾਲ ਵੀ ਹੈਗੇ ਨੇ। ਹੁਣ ਜਿਵੇਂ ਆਪਾਂ ਜੇ ਤੁਸੀਂ ਟਰੈਕਟਰ ਲੈਣ ਆ ਰਹੇ ਆ ਜੀ, ਤਾਂ ਆਪਾਂ ਮੋਸਟਲੀ ਪ੍ਰੈਫਰ ਤੁਹਾਨੂੰ ਇਹੀ ਕਰੂੰਗੇ ਜੇ ਆਪਾਂ ਤੁਹਾਡਾ ਲੋਨ ਸਰਕਾਰੀ ਬੈਂਕ 'ਚ ਕਰਵਾ ਕੇ ਦਵਾਂਗੇ।
ਹੂੰ ਹੂੰ
ਪਰ ਜੇ ਰੱਬ ਨਾ ਕਰੇ ਤੁਹਾਡੇ ਸਿਬਲ ਦੇ ਵਿੱਚ ਕੋਈ ਪ੍ਰੋਬਲਮ ਆਇਆ, ਕੁਛ ਹੈਗਾ ਜੀ, ਫਿਰ ਆਪਾਂ ਪ੍ਰਾਈਵੇਟ ਬੈਂਕਸ ਨਾਲ ਵੀ, ਜਿਵੇਂ ਮਹਿੰਦਰਾ ਫਾਈਨੈਂਸ ਹੋ ਗਈ ਜਾਂ ਕੋਟਕ ਮਹਿੰਦਰਾ ਜਾਂ ਯੈਸ ਬੈਂਕ ਹੋ ਗਏ, HDFC ਹੋ ਗਏ, ਫਿਰ ਆਪਾਂ ਇਹ ਪ੍ਰਾਈਵੇਟ ਨਾਲ ਵੀ ਕਰਵਾ ਦਿੰਦੇ ਹਾਂ।
ਠੀਕ ਹੈ ਜੀ। ਹੂੰ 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 okay okay sir, okay, thank
ਦੂਜਾ ਸਰ, ਸਾਡੇ ਜਿਹੜੇ ਹੁਣ ਸਾਰੇ ਸਰਕਾਰੀ ਬੈਂਕ ਨੇ ਜਿਹਨਾਂ 'ਤੇ ਬਹੁਤ ਸੋਹਣੀ ਸਕੀਮ ਚੱਲ ਰਹੀ ਆ ਸਬਸਿਡੀ ਦੀ, ਉਹ ਸਰ ਐਵੇਂ ਆ, ਉਹ ਤੁਹਾਨੂੰ ਵਿਆਜ 'ਤੇ ਸਬਸਿਡੀ ਮਿਲੂਗੀ।
ਓਕੇ, ਠੀਕ ਹੈ ਜੀ।
ਜਿਵੇਂ ਆਪਾਂ ਸਰ ਜੇ ਹੁਣ ਆਪਾਂ ਨੋਰਮਲ ਕੋਈ ਵੀ ਵਿਆਜ ਪ੍ਰਾਈਵੇਟ ਫਾਈਨੈਂਸ ਤੋਂ ਕਰਵਾਈਏ ਤਾਂ 15 ਤੋਂ 16% ਵਿਆਜ ਪੈ ਜਾਂਦਾ ਜੀ ਉਹਦਾ।
ਓਕੇ, ਬਿਲਕੁਲ ਬਿਲਕੁਲ,
ਹਾਂਜੀ, ਜਿਹੜਾ ਹੁਣ ਆਪਾਂ ਗਵਰਨਮੈਂਟ ਤੋਂ ਕਰਾ ਕੇ ਦਵਾਂਗੇ, ਪਹਿਲਾਂ ਤਾਂ ਸਰ ਉਹ ਹੈ ਉਹ ਬਹੁਤ ਘੱਟ ਆ, 9% ਇੰਟਰਸਟ ਰੇਟ ਆ, ਰਿਡਿਊਸਿੰਗ ਉਹ ਵੀ। ਮਤਲਬ ਜੇ ਤੁਸੀਂ ਜਿੰਨੀਆਂ ਕਿਸ਼ਤਾਂ ਤਾਰਤੀਆਂ ਜਾਂ ਜਿੰਨਾ ਤੁਸੀਂ ਪੈਸਾ ਦੇਤਾ ਜਾਂ ਤੁਹਾਡੇ ਕੋਲ ਇਕੱਠਾ ਆ ਗਿਆ, ਤਾਂ ਜਿਹੜਾ ਤੁਹਾਡਾ ਬਚਿਆ ਹੋਇਆ ਅਮਾਊਂਟ ਹੋਊਗਾ ਸਿਰਫ ਉਹਦੇ 'ਤੇ ਹੀ ਉਹਦਾ ਇੰਟਰਸਟ ਲੱਗੂਗਾ, ਓਵਰਆਲ ਉਹਦੇ 'ਤੇ ਨਹੀਂ ਲੱਗਣਾ।
ਠੀਕ ਹੈ। ਹੂੰ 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 ਓਕੇ,
ਹੁਣ ਸਬਸਿਡੀ ਜਿਹੜੀ ਸਕੀਮ ਆ ਉਹ ਮੈਂ ਤੁਹਾਨੂੰ ਸਮਝਾ ਦੇਵਾਂ ਇੱਕ ਵਾਰ।
ਉਹਦੇ ਵਿੱਚ ਕੀ ਆ, 9% ਜੇ ਤੁਹਾਡਾ ਇੰਟਰਸਟ ਰੇਟ ਆ, ਤਾਂ ਜਿਹੜਾ 6% ਹੋਊਗਾ ਉਹ ਤੁਸੀਂ ਆਪ ਭਰਨਾ ਹੈ, 3% ਸੈਂਟਰ ਗਵਰਨਮੈਂਟ ਦਊਗੀ ਜੀ।
ਹਾਂ, ਜੇ ਤੁਹਾਡੀਆਂ ਲੋਨ ਦੀ ਕਿਸ਼ਤ ਟਾਈਮ ਤੇ ਜਾ ਰਹੀ ਹੈ।
ਜੇ ਟਾਈਮ ਤੇ ਜਾ ਰਹੀਆਂ, ਪਹਿਲੀਆਂ ਦੋ ਕਿਸ਼ਤਾਂ ਤੁਸੀਂ ਟਾਈਮ ਤੇ ਦੇਣੀਆਂ ਨੇ।
ਠੀਕ ਹੈ।
ਜਿਹੜੀ ਤੁਹਾਡੀ ਤੀਜੀ ਕਿਸ਼ਤ ਹੋਊਗੀ, ਉਹਦੇ ਵਿੱਚ ਤੁਹਾਨੂੰ ਜਿਹੜਾ ਪਹਿਲੀਆਂ ਦੋ ਕਿਸ਼ਤਾਂ ਦੇ ਵਿੱਚ 9-9% ਲਿੱਤਾ ਉਹ ਵੀ ਵਾਪਸ ਆਊਗਾ ਤੇ ਤੁਹਾਡੀ ਜਿਹੜੀ ਬਾਕੀ ਵਾਲੀ ਅੱਗੇ ਕਿਸ਼ਤਾਂ ਹੋਣਗੀਆਂ, ਸਾਰਾ 6-6% ਵਿਆਜ ਲੱਗੂਗਾ।
ਠੀਕ ਹੈ।
ਮੈਂ ਇੱਕ ਵਾਰ ਸਮਝਾਉਣਾ ਚਾਹ ਰਿਹਾ ਵੀ 6% ਵਿਆਜ ਦਾ ਮਤਲਬ ਇਹ ਹੋ ਗਿਆ ਕਿ ਤੁਸੀਂ 1 ਲੱਖ ਰੁਪਈਆ ਲੋਨ ਚੱਕਿਆ ਹੈ, ਤਾਂ ਸਿਰਫ ਉਹਦਾ 500 ਰੁਪਈਆ ਉਹਦਾ ਇੰਟਰਸਟ ਰੇਟ ਆ। ਜਿਵੇਂ 500 ਰੁਪਈਆ ਸਰ ਕੁਝ ਵੀ ਨਹੀਂ ਹੁੰਦਾ ਮਹੀਨੇ ਦਾ।
ਬਿਲਕੁਲ ਬਿਲਕੁਲ।
ਬਹੁਤ ਘੱਟ ਆ। ਇਹ ਤੋਂ ਘੱਟ ਤਾਂ ਆਪਾਂ ਨੂੰ FD ਜਿਹੜਾ ਰਿਟਰਨ ਹੁੰਦਾ ਸਰ, ਉਹ ਵੀ 7 ਤੋਂ 8% ਗਵਰਨਮੈਂਟ ਆਪਾਂ ਨੂੰ ਦਿੰਦੀ ਆ ਰਿਟਰਨ।
ਉਹ ਵੀ ਨਹੀਂ
ਆਪਾਂ ਸਿਰਫ 6% ਇੰਟਰਸਟ ਰੇਟ ਆ, ਮਤਲਬ ਇੱਕਦਮ ਨਾ ਦੇ ਬਰਾਬਰ ਆਪਾਂ ਟਰੈਕਟਰ ਲੈ ਕੇ ਚਲੇ ਜਾਣਾ।
ਠੀਕ ਹੈ ਸਰ, ਠੀਕ।
ਦੂਜਾ ਸਰ, ਆਪਾਂ ਇਹ ਜਿਹੜੇ ਬੈਂਕ ਨੇ ਜਿਹੜੇ ਸਰਕਾਰੀ ਆਪਾਂ ਜੇ ਕਰਵਾਉਂਗੇ ਤਾਂ 90% ਤੱਕ ਲੋਨ ਹੋ ਜਾਂਦਾ ਜੀ, 85।
ਵੀਰ ਜੀ, ਇਹਦਾ ਜਿਹੜਾ ਕਲੱਚ ਹੈ, ਇਹਦੇ ਬਾਰੇ ਥੋੜਾ ਜਿਹਾ ਦਰਸ਼ਕ ਵੀਰਾਂ ਨੂੰ ਦੱਸੋ ਵੀ ਇਹ ਕਿੰਨੇ ਇੰਚੀ ਕਲੱਚ 'ਚ ਆਉਂਦਾ ਟਰੈਕਟਰ ਇਹ?
ਸਰ, ਇਹਦਾ ਜਿਹੜਾ ਕਲੱਚ ਆ, ਇਹ 12 ਇੰਚੀ ਕਲੱਚ ਆ ਤੇ ਫਰਾਂ ਵਾਲੀਆਂ ਪਲੇਟਾਂ ਹੁੰਦੀਆਂ, ਜਿਹੜੀ ਇਹਦੀ ਕਲੱਚ ਪਲੇਟ ਹੁੰਦੀ ਆ, ਜਿਵੇਂ ਹੁਣ ਨਾਰਮਲ ਆ ਰਹੀ ਆ, ਸਾਰੇ ਉਹਨਾਂ ਵਿੱਚ ਹੁੰਦਾ ਜੀ।
ਠੀਕ ਹੈ ਜੀ।
ਉਹਦਾ ਫਾਇਦਾ ਇਹ ਹੁੰਦਾ, ਪਹਿਲਾਂ ਸਿੰਪਲ ਹੁੰਦੀ ਸੀ, ਗੋਲੇ ਵਾਲੀ ਪਲੇਟ ਹੁੰਦੀ ਸੀਗੀ, ਉਹ ਛੇਤੀ ਘਸ ਜਾਂਦੀ ਸੀਗੀ ਜੀ।
ਹਾਂਜੀ ਹਾਂਜੀ
ਹੁਣ ਜਿਹੜੀ ਫਰਾਂ ਵਾਲੀ ਇਹਦੀ ਚੰਗੀ ਪਕੜ ਹੁੰਦੀ ਆ ਜੀ, ਇਹ ਕਾਪਰ ਦੇ ਵਿੱਚ ਬਣੀ ਹੁੰਦੀ ਆ ਜੀ।
Okay okay.
ਦੂਜਾ ਸਰ, ਸਾਡੀ ਖਾਸੀਅਤ ਇਹ ਆ ਵੀ ਸਰ, ਇਹਦਾ ਨਾ ਕਲੱਚ ਜਿਹੜਾ ਹੈਗਾ ਜੀ, ਰਿਆਲਾ ਬਹੁਤ ਆ। ਨਹੀਂ ਤਾਂ ਆਪਾਂ ਜਿਵੇਂ ਨਾਰਮਲ ਕਿਸੇ ਵੀ ਬ੍ਰਾਂਡ ਦਾ ਕਲੱਚ ਹੁੰਦਾ ਜੀ, ਉਹ ਫਿਰ ਬੰਦਾ ਜਦ ਖਿੱਚਦਾ ਹੈ ਜੀ, ਪੱਟ ਦੁਖਣ ਲੱਗ ਜਾਂਦਾ ਬਾਰ-ਬਾਰ ਬਾਰ-ਬਾਰ ਕਲੱਚ ਦੱਬ ਕੇ। ਮਤਲਬ ਅਸੀਂ ਕਸਟਮਰ ਨੂੰ ਵੀ ਇਹੀ ਕਹਿੰਦੇ ਹਾਂ, ਤੁਸੀਂ ਜਿਹੋ ਜਿਹੀ ਗੱਡੀ ਚਲਾ ਲਈ, ਉਹ ਜਿਹਾ ਸਾਡਾ ਟਰੈਕਟਰ ਚਲਾ ਲਿਆ ਜੀ।
ਠੀਕ ਹੈ ਜੀ, ਠੀਕ।
ਹੁਣ ਹਾਂਜੀ।
ਤੇ PTO ਦੇ ਬਾਰੇ ਦੱਸਿਓ ਜੀ, PTO clutch ਜਿਹੜਾ ਤੁਹਾਡਾ ਉਹ ਇੰਡੀਪੈਂਡੈਂਟ ਆ ਜਾਂ ਪੈਰ ਵਾਲੇ ਕਲੱਚ ਦੇ ਨਾਲ ਇਹ PTO ਦਾ ਵੀ?
ਨਹੀਂ ਸਰ, ਇੰਡੀਪੈਂਡੈਂਟ ਆ, ਉਹ ਗੇਅਰਾਂ ਦੇ ਵਿੱਚ ਉਹਦਾ ਉਹ ਆ ਜੀ, ਰਿਵਰਸ PTO ਦਾ ਵੀ।
ਠੀਕ ਹੈ।
ਹਾਂਜੀ, ਅਤੇ
ਇਹਦੀਆਂ ਬ੍ਰੇਕਾਂ? ਬ੍ਰੇਕਾਂ ਦਾ ਕੀ ਸਿਸਟਮ ਹੈ ਸਰ?
ਸਰ, ਇਹਦੀਆਂ ਜਿਹੜੀਆਂ ਬ੍ਰੇਕਾਂ ਨੇ, ਬ੍ਰੇਕਾਂ ਵੀ ਇਹਦੀਆਂ ਤੇਲ 'ਚ ਨੇ। ਜਿਵੇਂ ਪਹਿਲਾਂ ਸੁੱਕੀਆਂ ਬ੍ਰੇਕਾਂ ਆਉਂਦੀਆਂ ਸੀਗੀਆਂ, ਹੁਣ ਤੇਲ ਵਾਲੀਆਂ ਬ੍ਰੇਕਾਂ ਹੋ ਗਈਆਂ, ਜਿਹਦੇ ਨਾਲ ਗ੍ਰਿਪ ਜ਼ਿਆਦਾ ਵਧੀਆ ਆਉਂਦੀ ਹੈ ਜੀ।
Okay sir.
ਹਾਂਜੀ।
Thank you. ਤੁਸੀਂ ਦੇਖ ਰਹੇ ਹੋ ਟਰੈਕਟਰ ਦੀ ਜਿਹੜੀ ਕਟਿੰਗ ਹੈ, ਜਿਹੜੀ ਮੁੜਨ ਦੇ ਮਤਲਬ ਉਹ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਅੱਛਾ ਆਪਰੇਸ਼ਨ ਹੈ ਪਾਵਰ ਸਟੀਅਰਿੰਗ ਦਾ, ਸਮੂਥਲੀ ਹੈ ਔਰ ਕੋਈ ਇੰਜਨ ਤੇ ਕੋਈ ਇੰਪੈਕਟ ਨਹੀਂ ਪੈ ਰਿਹਾ। ਬਹੁਤ ਅੱਛੀ ਮਤਲਬ ਕਟਿੰਗ ਹੈ ਟਰੈਕਟਰ ਦੀ। ਵੀਰ ਜੀ, ਜਿਹੜੇ ਇਹਦੇ ਵਿੱਚ ਸੈਲਫ ਤੇ ਅਲਟਰਨੇਟਰ ਹੈ, ਉਹ ਕਿਸ ਕੰਪਨੀ ਦਾ ਯੂਜ਼ ਕੀਤਾ ਗਿਆ ਹੈ?
ਸਰ, ਇਹ ਦੋਨੇ ਹੀ ਪੂਰੇ ਬ੍ਰਾਂਡ ਵਾਲੇ ਦੋਨੇ ਚੀਜ਼ਾਂ ਨੇ, ਦੋਨੇ ਹੀ ਮਿੰਡਾ ਦੀਆਂ, ਸਪਾਰਕ ਮਿੰਡਾ ਕਰਕੇ ਕੰਪਨੀ ਹੁੰਦੀ ਆ ਜੀ, ਉਹਨਾਂ ਦੀਆਂ ਦੋਨੇ ਚੀਜ਼ਾਂ ਨੇ। ਹਾਂਜੀ।
ਠੀਕ ਹੈ ਸਰ, ਠੀਕ ਹੈ।
ਹਾਂਜੀ।
ਤੇ ਇਹਦਾ ਜਿਹੜਾ ਏਅਰ ਕਲੀਨਰ ਹੈ, ਉਹਦੇ ਬਾਰੇ ਸਪੈਸੀਫਾਈ ਕਰੋ, ਥੋੜਾ ਬਹੁਤ ਦੱਸੋ ਉਹਦੇ ਬਾਰੇ।
ਹਾਂਜੀ ਸਰ। ਸਰ, ਇਹਨਾਂ ਦਾ ਸੁੱਕਾ ਏਅਰ ਕਲੀਨਰ ਆ ਇਹ।
ਠੀਕ ਹੈ ਜੀ।
ਹਾਂਜੀ, ਅਤੇ ਜਿਵੇਂ ਹੁਣ ਆਪਾਂ ਐਵੇਂ ਹੀ ਕਰਕੇ ਆਹ ਐਵੇਂ ਨੋਜ਼ਲ ਜੀ ਖੁੱਲ ਜਾਂਦੀ ਹੈ ਇਹਦੀ, ਜੇ ਕੋਈ ਕਚਰਾ ਹੁੰਦਾ ਤਾਂ ਹੀ ਟੇਢਾ ਲਾਇਆ ਹੋਇਆ ਇਹ।
ਠੀਕ ਹੈ।
ਇਹ ਸਾਰਾ ਇਹਦਾ ਕਚਰਾ ਉਰੇ ਆ ਜਾਂਦਾ ਹੈ, ਫਿਰ ਉਰੇ ਤੋਂ ਐਵੇਂ ਸਾਫ਼ ਵੀ ਹੋ ਜਾਂਦਾ ਹੈ ਸਾਰਾ।
ਓਕੇ ਓਕੇ ਓਕੇ। ਤੇ ਇਹਦਾ ਜਿਹੜਾ ਅਲਟਰਨੇਟਰ ਲੱਗਿਆ ਹੋਇਆ ਹੈ, ਇਹਦੀ ਜਿਹੜੀ ਕੀ ਕਪੈਸਿਟੀ ਦਾ ਆ ਰਿਹਾ ਹੈ ਇਸ ਟਾਈਮ?
ਹਾਂਜੀ,
ਵੀਰ ਜੀ, ਇਹਦੇ ਜਿਹੜੇ ਹਾਈਡ੍ਰੋਲਿਕਸ ਪੰਪ ਨੇ, ਉਹਦੇ ਅੱਗੇ ਜਿਹੜੇ ਫਿਲਟਰਸ ਲੱਗੇ ਹੋਏ ਨੇ, ਇਹਨਾਂ ਦਾ ਕੀ ਕੰਮ, ਕੀ ਰੋਲ ਹੈ, ਜਿਹੜੇ ਦੋ ਫਿਲਟਰ ਦਿਖ ਰਹੇ ਨੇ?
ਹਾਂਜੀ ਸਰ, ਦੇਖੋ, ਜਿਵੇਂ ਆਪਣੇ ਪੁਰਾਣੇ ਟਰੈਕਟਰ ਹੁੰਦੇ ਸੀਗੇ, ਇੱਕ ਫਿਲਟਰ ਆਉਂਦਾ ਸੀ ਉਹਨਾਂ ਵਿੱਚ। ਅਤੇ ਮਸ਼ੀਨਰੀ ਵੀ ਪਹਿਲਾਂ ਜਿਹੜੀ ਆਪਾਂ ਯੂਜ਼ ਕਰਦੇ ਸੀਗੇ, ਨਾਰਮਲ ਹਲ ਸੁਹਾਗਾ ਤਵੀਆਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ
ਹੁਣ ਜਿਵੇਂ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਜਿਵੇਂ ਲੇਜ਼ਰ ਕਰਾ ਆ ਗਏ ਆ, ਹੋਰ ਨਵੀਂ ਟੈਕਨੋਲੋਜੀ ਆਈ ਜਾਂਦੀ, ਉਹਦੇ ਵਿੱਚ ਹਾਈਡ੍ਰੋਲਿਕ ਦਾ ਜੀ ਸਿਸਟਮ ਵੱਧਦਾ ਜਾ ਰਿਹਾ ਹੈ।
ਹਾਂਜੀ ਹਾਂਜੀ
ਮਤਲਬ ਹੁਣ ਟਰੈਕਟਰ ਦਾ ਤਾਂ ਜੀ ਕੰਮ ਜਿਹੜਾ ਹੈਗਾ, ਜਿਹੜੀ ਪਿੱਛੇ ਮਸ਼ੀਨਰੀ ਲੱਗਦੀ ਹੈ, ਉਹਦਾ ਯੂਜ਼ ਬਹੁਤ ਹੁੰਦਾ ਜਾ ਰਿਹਾ। ਉਹ ਰੀਜ਼ਨ ਕਰਕੇ ਇਹਨਾਂ ਨੇ ਜੀ ਆਹ ਮੈਗਨੈਟਿਕ ਸਟ੍ਰੇਨਰ ਦਿੱਤਾ ਹੋਇਆ ਹੈ ਹਾਈਡ੍ਰੋਲਿਕ ਫਿਲਟਰ ਤੋਂ ਪਹਿਲਾਂ। ਇਹਦਾ ਫਾਇਦਾ ਇਹ ਆ ਵੀ ਜੀ ਆਪਣਾ ਜਿਹੜਾ ਪੰਪ ਆ, ਪੰਪ ਦੀ ਲਾਈਫ ਵੱਧ ਜਾਂਦੀ ਆ ਜੀ। ਜੇ ਮਤਲਬ ਕੋਈ ਵੀ ਕਚਰਾ ਜਿਹੜਾ ਫਿਲਟਰ ਨਹੀਂ ਫੜ ਸਕਦਾ, ਉਹ ਇਹ ਚੁੰਬਕ ਵਾਲਾ ਫਿਲਟਰ ਫੜ ਲੈਂਦਾ ਜੀ। ਉਹਦੇ ਵਿੱਚੋਂ ਫਿਰ ਲੋਹੇ ਦਾ ਫਿਰ ਉਹ ਉੱਥੇ ਹੀ ਹੋ ਜਾਂਦਾ ਜੀ ਖਤਮ।
ਠੀਕ ਹੈ sir, thank you, thank you. ਹਾਂਜੀ ਵੀਰ ਜੀ, ਤੁਸੀਂ ਆਪਣੇ ਇਹ ਕਿਸ ਜਗ੍ਹਾ ਤੇ ਹੈਗੀ ਆ ਆਪਣੀ ਏਜੰਸੀ, ਦੇ ਬਾਰੇ ਜਰਾ ਥੋੜਾ ਜਿਹਾ ਚਾਨਣਾ ਪਾਇਓ।
ਸਰ, ਅਸੀਂ ਧਨੋਆ ਟਰੈਕਟਰਸ ਨਾ, ਅਸੀਂ ਘੜੂਏ ਦੇ ਵਿੱਚ ਲੋਕੇਟਡ ਆ ਅਤੇ ਇਹ ਪੈਂਦਾ ਚੰਡੀਗੜ੍ਹ ਲੁਧਿਆਣਾ ਹਾਈਵੇ ਤੇ, ਮੇਨ ਰੋਡ ਤੇ ਆਪਾਂ ਹੈਗੇ ਆ ਜੀ।
ਠੀਕ ਹੈ ਜੀ।
ਸਾਡਾ ਰੱਬ ਦੀ ਕਿਰਪਾ ਨਾਲ ਜੀ ਆਪਾਂ ਸਭ ਤੋਂ ਟੌਪ ਤੇ ਆ ਜੀ indofarm ਦੇ ਡੀਲਰ ਪੰਜਾਬ ਦੇ ਵਿੱਚ ਜੀ।
ਠੀਕ ਹੈ ਸਰ।
ਸਾਡੇ ਕੋਲ ਅਸੀਂ ਇਕੱਠਾ ਸਟਾਕ ਚੱਕਦੇ ਆ ਤੇ ਤੁਹਾਨੂੰ ਸਭ ਤੋਂ cheaptractor ਮਿਲਣਗੇ ਉਰੇ।
ਠੀਕ ਹੈ।
ਹਾਂਜੀ, ਉਹ ਸਾਡੀ ਡੀਲਰਸ਼ਿਪ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਸਰ, thank you.